ਮੈਨੂੰ ਨਾ ਮੇਰੇ ਆਪਣਿਆਂ ਨੇ ਹੀ ਮਿਹਣਾ ਮਾਰਿਆ ਸੀਗਾ। ਮੇਰੀਆਂ ਭੈਣਾਂ ਚਾਰ ਆ, ਠੀਕ ਆ। ਉਹਨਾਂ ਨੇ ਮਿਹਣਾ ਮਾਰਿਆ ਸੀਗਾ, ਮੇਰੇ ਨਾਲ ਬੋਲਦੇ ਨਹੀਂ ਗੇ, ਮੇਰੇ ਚਾਚੇ ਤਾਏ ਨਹੀਂ ਬੋਲਦੇ, ਸਾਰੇ ਰਿਸ਼ਤੇਦਾਰ ਨਹੀਂ ਬੋਲਦੇ। ਆਪਾਂ ਸਿੱਧੀ ਗੱਲ ਕਰਦੇ ਹਾਂ, ਆਪਾਂ ਮੇਰੇ ਘਰ ਦੇ ਤੱਕ ਨਹੀਂ ਬੋਲਦੇ। ਘਰ ਦੇ ਇਹ ਮਿਹਣਾ ਦਿੰਦੇ ਹੈਗੇ ਆ, ਤੂੰ ਫਿਲਮਾਂ ਦੇ ਵਿੱਚ ਇੰਨਾ ਪੈਸਾ ਉਜਾੜ ਦਿੱਤਾ, ਇੰਨਾ ਪੈਸਾ ਉਜਾੜ ਦਿੱਤਾ, ਠੀਕ ਆ। ਮੈਂ ਫਿਲਮਾਂ ਦੇ ਵਿੱਚ ਪੈਸਾ ਉਜਾੜਿਆ ਜ਼ਰੂਰ ਆ ਮੈਂ, ਪਰ ਉਹ ਲੱਗਿਆ ਵੀ ਥਾਂ ਟਿਕਾਣੇ ਹੀ ਆ। ਆਪਾਂ ਸਿੱਧੀ ਗੱਲ ਕਰਦੇ ਹਾਂ ਆਪਾਂ। ਮੈਂ ਕਲਰ ਟੀਵੀ ਦੇ ਵਿੱਚ ਕੰਮ ਕੀਤਾ, ਦੰਗਲ ਟੀਵੀ ਦੇ ਵਿੱਚ ਕੰਮ ਕੀਤਾ, ਉਡਾਰੀਆਂ, ਦਾਲਚੀਨੀ ਦੇ ਵਿੱਚ ਕੰਮ ਕੀਤਾ, ਤਾਂਤਰਿਕ ਦਾ ਰੋਲ ਹੁੰਦਾ ਸੀ ਮੇਰਾ, ਠੀਕ ਆ ਜੀ। ਮੈਂ ਹੋਰ ਆਪਣੇ ਕ- ਕਈ ਫਿਲਮਾਂ ਦੇ ਵਿੱਚ, ਹਿੰਦੀ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਸਾਊਥ ਫਿਲਮ ਦੇ ਵਿੱਚ ਅੱਲੂ ਅਰਜਨ ਦੇ ਨਾਲ ਕੰਮ ਕੀਤਾ ਮੈਂ। ਅਤੇ ਗੱਲਾਂ ਬਹੁਤ ਆ। ਜਿਹੜੀ ਮੇਰੀ ਆਉਣ ਵਾਲੀ ਇੰਟਰਵਿਊ ਹੈਗੀ ਨਾ, ਪਲੀਜ਼ ਇਸ ਚੈਨਲ 'ਤੇ ਜ਼ਰੂਰ ਆਉਣੀ ਆ ਉਹ। ਅਤੇ ਪਲੀਜ਼ ਮਿਹਰਬਾਨੀ ਕਰਕੇ ਹੱਥ ਜੋੜ ਕੇ ਬੇਨਤੀ ਹੈ ਯਾਰ, ਮੈਨੂੰ ਕਿਸੇ ਕਾਬਲ ਕਰ ਦਿਓ ਅਤੇ ਇੰਨਾ ਚੈਨਲ ਸਬਸਕ੍ਰਾਈਬਰ ਕਰ ਦਿਓ, ਇੰਨਾ ਚੈਨਲ ਸਬਸਕ੍ਰਾਈਬਰ ਕਰ ਦਿਓ ਨਾ, ਅਤੇ ਇਕੱਲੇ ਇਕੱਲਾ ਨਾ, ਜਿਵੇਂ ਮੰਨ ਲਾ ਵੀ ਕਮੈਂਟਾਂ ਦੇ ਵਿੱਚ ਕਮੈਂਟ ਆਉਂਦੇ ਆ, ਜਿਵੇਂ ਮਰਜ਼ੀ ਤੁਸੀਂ ਕਮੈਂਟ ਲਿਖੀ ਜਾਂਦੇ ਹੋ ਹੈ ਨਾ, ਅਤੇ ਉਹ ਕਮੈਂਟਾਂ ਦੇ ਵਿੱਚ ਆਪਦੇ ਨੰਬਰ ਜ਼ਰੂਰ ਛੱਡਿਓ ਅਤੇ ਆਪਣੇ ਏਰੀਏ ਦੇ ਨੰਬਰ ਜ਼ਰੂਰ ਛੱਡਿਓ, ਅਤੇ ਮੈਂ ਤੁਹਾਡੇ ਕੋਲੇ ਆ ਕੇ ਤੁਹਾਡਾ ਹਾਲ ਚਾਲ ਪੁੱਛ ਕੇ ਆਪਾਂ ਖਾਣਾ ਦਾਣਾ ਜ਼ਰੂਰ ਖਾਵਾਂਗੇ ਯਾਰ। ਇਹ ਤੁਹਾਡੇ ਨਾਲ ਮੇਰਾ ਵਾਅਦਾ, ਆਊਂਗਾ ਜ਼ਰੂਰ ਮੈਂ ਤੁਹਾਡੇ ਕੋਲੇ, ਅੱਜ ਦੀ ਗੱਲ ਯਾਦ ਰੱਖਿਓ। ਅਤੇ ਫੋਨ ਨੰਬਰ 'ਤੇ ਆਪਦੀ ਲੋਕੇਸ਼ਨ ਜ਼ਰੂਰ ਸੈਂਡ ਕਰਨਾ ਯਾਰ, ਮੈਂ ਆਊਂਗਾ, ਪਤਾ ਨਹੀਂ ਕਿੱਥੇ ਬੈਠੇ ਹੋ ਤੁਸੀਂ, ਮੈਂ ਆਉਣਾ ਜ਼ਰੂਰ ਆ ਮੈਂ। ਅਤੇ ਆਹ ਚੈਨਲ ਨੂੰ ਪਹੁੰਚਾ ਦਿਓ ਯਾਰ, ਮੇਰੀਆਂ ਭੈਣਾਂ ਤੱਕ ਪਹੁੰਚਾ ਦਿਓ, ਸਾਰਾ ਕਿਸੇ ਤੱਕ ਪਹੁੰਚਾ ਦਿਓ। ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣਾਂ ਨਹੀਂ, ਕੋਈ ਭਰਾ ਨਹੀਂ, ਹੈ ਨਾ ਇੱਥੇ। ਜ਼ਿੰਦਗੀ ਦੇ ਦਮ 'ਤੇ ਮੈਂ ਪੈਸਾ ਵੀ ਬੜਾ ਖਰਚ ਕੀਤਾ, ਕਰੋੜਾਂ ਰੁਪਈਏ। ਚਲੋ ਮੈਂ ਹੈਗੇ ਸੀ ਪੈਸੇ, ਮੇਰੇ ਮਾਂ ਪਿਓ ਨੇ, ਮੇਰੇ ਬਾਪੂ ਜਿਉਂਦੇ ਸੀਗੇ ਉਦੋਂ, ਮੇਰੇ 'ਤੇ ਲਾ ਦਿੱਤਾ ਗਿਆ। ਮੈਂ ਥੀਏਟਰ ਵਗੈਰਾ ਕੀਤਾ ਹੋਇਆ ਸੀਗਾ ਮੇਰਾ ਸਾਰਾ ਏ ਟੂ ਜ਼ੈਡ, ਹੈ ਨਾ, ਅਤੇ ਮੈਂ ਕੀਤਾ ਹੋਇਆ ਸੀਗਾ, ਤਾਂ ਕਰਕੇ ਮੈਨੂੰ ਫਿਲਮਾਂ ਦੇ ਵਿੱਚ ਥੋੜ੍ਹਾ ਬਹੁਤਾ ਮੈਨੂੰ ਕੰਮ ਮਿਲਿਆ। ਹੁਣ ਮੈਂ ਆਪਦਾ ਚੈਨਲ ਚਲਾਉਣਾ ਚਾਹੁੰਦਾ, ਤੁਹਾਨੂੰ ਮੈਂ ਹਸਾਉਣਾ ਚਾਹੁੰਦਾ ਯਾਰ। ਅਤੇ ਪਲੀਜ਼ ਯਾਰ ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਯਾਰ ਪਲੀਜ਼। ਮੈਂ ਤੁਹਾਨੂੰ ਹਸਾਉਣਾ ਚਾਹੁੰਦਾ ਯਾਰ, ਕਿਸੇ ਮੂਹਰੇ ਮਿੰਨਤਾਂ ਨਹੀਂ ਮੇਰੇ ਤੋਂ ਨਿਕਲਦੀਆਂ ਯਾਰ, ਹੈ ਨਾ। ਅਤੇ ਇਸ ਚੈਨਲ ਰਾਹੀਂ ਜੇ ਜਿਵੇਂ ਤੁਸੀਂ ਕਹੋਗੇ ਨਾ, ਮੈਂ ਉਹੋ ਜਿਹੀਆਂ ਵੀਡੀਓ ਬਣਾਇਆ ਕਰੂੰਗਾ। ਜਿਵੇਂ ਮੈਂ ਮੇਰੇ ਟੈ ਟੈਲੈਂਟ ਬਹੁਤ ਆ ਮੇਰੇ 'ਚ, ਜਿਵੇਂ ਤੁਸੀਂ ਕਹੋਗੇ ਮੈਂ ਉਹੋ ਜਿਹੀਆਂ ਵੀਡੀਓ ਬਣਾਇਆ ਕਰੂੰਗਾ ਯਾਰ, ਮੈਂ ਹਸਾਉਣ ਵਾਲੀਆਂ। ਅਤੇ ਪਲੀਜ਼ ਇਸ ਚੈਨਲ ਨੂੰ ਇਸ ਨੂੰ ਲਾਈਕ ਅਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਓ, ਟੌਪ 'ਤੇ ਪਹੁੰਚਾ ਦਿਓ ਯਾਰ। ਅਤੇ ਆਪਦਾ ਫੋਨ ਨੰਬਰ ਅਤੇ ਆਪਦੀ ਲੋਕੇਸ਼ਨ ਕਿਤੇ ਵੀ ਬੈਠੇ ਹੋ ਤੁਸੀਂ ਤਾਂ ਕਮੈਂਟਾਂ ਦੇ ਵਿੱਚ ਪਲੀਜ਼ ਤੁਸੀਂ ਜ਼ਰੂਰ ਦੇਣੀ ਆ, ਅਤੇ ਮੈਂ ਆ ਕੇ ਜ਼ਰੂਰ ਜਾਊਂਗਾ ਤੁਹਾਡੇ ਕੋਲੇ ਮੈਂ। ਲਵ you ਯਾਰ।